ਸਾਡੇ ਘਰੇ ਹੀ ਕਰਦਾ ਤੂੰ, ਇੰਨਾ ਕੁਛ ਤਾਂ ਹੋ ਗਿਆ, ਫੇਰ ਆ ਗਿਆ ਮੂੰਹ ਚੱਕ ਕੇ।
ਉਹ ਯਾਰ ਪੁੱਤ, ਮੈਂ ਤਾਂ ਸਾਲ ਪੂਰਾ ਕਰਨਾ, ਮੈਂ ਉਸ ਪੈਸੇ ਲੈਤੇ ਆ, ਮੈਂ ਉਹਨਾਂ ਚੋਂ ਨਹੀਂ ਜਿਹੜੇ ਪੈਸੇ ਲੈ ਕੇ ਮੁੜ ਕੇ ਆਉਂਦੇ ਨਹੀਂ।
ਕਿ ਕੋਈ ਹੋਰ ਚੀਜ਼ ਨਿਗਾਹ 'ਚ ਕਰੀ ਬੈਠਾਂਗਾ?
ਆਹੋ।
ਪਹਿਲਾਂ ਸਿਉਣਾ ਚੱਕ ਲਿਆ, ਸਬਜ਼ੀ ਵੇਚੀ ਜਾਂਦਾ, ਮੈਨੂੰ ਤਾਂ ਲੱਗਦਾ ਉੱਥੇ ਚੱਲ ਜਾ ਤੂੰ।
ਇਹਨਾਂ ਤੋਂ ਤਾਂ ਸਬਜ਼ੀ ਲੈਣ ਜਾਇਆ ਨਹੀਂ ਗਿਆ, ਆ ਤੋੜੀ ਜਾਂਦਾ ਉਹਨਾਂ ਦਾ ਸੀਰੀ, ਉਹਨਾਂ ਤੋਂ ਹੀ ਲੈ ਲੈਣੀ ਆ ਰਮਨ ਕਿਆਂ ਤੋਂ ਹੀ।
ਕਰਤਾ ਸੀ ਰਮਨ ਫੋਨ?
ਮੰਮੀ ਫੋਨ ਤਾਂ ਕਰਤਾ ਸੀ ਇਹਨੂੰ, ਮੈਂ ਮੈਂਬਰੀ ਚ ਵੇਲ ਮਿਲੇ ਫੇਰ ਹੀ ਆ। ਆ ਕੇ ਆਉਣਾ ਆਉਣਾ ਥਾਣੇ 'ਚ ਬੈਠੇ ਆਂਗੇ, ਆਪਦੇ ਘਰੇ ਊਂ ਥਾਣੇ ਜਾਣ ਵਾਲੀਆਂ ਗੱਲਾਂ ਹੋਈਆਂ ਪਈਆਂ ਨੇਗੀਆਂ।
ਤੂੰ ਉਹਨੂੰ ਸਾਰੀ ਗੱਲ ਦੱਸਣੀ ਸੀ ਨਾ।
ਕੋਈ ਨਾ, ਆ ਲੈਂਦੇ ਘਰੇ, ਮੂੰਹ ਤੇ ਕਰੂੰ।
ਉਹਨੂੰ ਫੇਰ ਹੀ ਪਤਾ ਲੱਗਣਾ ਸੀ।
ਕੀ ਮੂੰਹ ਤੇ ਕਰਨਾ?
ਇੱਧਰ ਆ ਕੇ ਬੈਠੋ ਪਹਿਲਾਂ।
ਕੀ ਰੌਲਾ ਪਾਈ ਜਾਂਦੇ ਹੋ?
ਰੌਲਾ ਪਾਉਣੀ ਏ ਆ ਜਿਹੜੇ ਤੁਹਾਡੇ ਸਿਆਪੇ ਕੀਤੇ ਵੇ ਆ। ਉਹਦੇ ਕਿਹਾ ਸੀ ਬੰਦਾ ਦੇਖ ਕੇ ਰੱਖ ਲਾ।
ਓਏ ਕੀ ਕਰਿਆ ਉਹਨੇ ਹੁਣ ਮੈਨੂੰ?
ਚਾੜਤਾ ਚੰਦ ਉਹੀ।
ਕੀ ਚੰਦ ਚਾੜਤਾ?
ਮੰਨਦਾ ਨਹੀਂ।
ਸਾਰਾ ਸਿਉਣਾ ਮੇਰਾ ਤਾਂ ਲੁੱਟਿਆ ਗਿਆ।
ਤੂੰ ਮੰਨਦਾ ਨਹੀਂ ਸੀ ਭਾਈ, ਉਹੀ ਕੰਮ ਹੋ ਗਿਆ ਜਿਹੜੇ ਤੋਂ ਡਰਦੇ ਸੀ।
ਗੱਲ ਕੀ ਹੋਈ ਆ, ਸਮਾਰ ਕੇ ਦੱਸੋ ਮੈਨੂੰ ਪੂਰੀ ਗੱਲ।
ਮੈਂ ਤਾਂ ਅਲਮਾਰੀ ਚੋਂ ਕੱਢਦੀ ਸੀ, ਮੈਂ ਕਿਹਾ ਚੱਲ ਕੱਲ ਨੂੰ ਵਿਆਹ ਜਾਣਾ, ਸਮਾਨ ਕੱਢਣਾ, ਨਾਲ ਸੂਟ ਕੱਢ ਕੇ ਰੱਖਦਾ, ਪ੍ਰੈਸ ਪ੍ਰੂਸ ਕਰਦਾ।
ਹਾਂ,
ਸਾਰਾ ਸਿਉਣਾ ਚੱਕਿਆ ਗਿਆ ਘਰੋਂ।
ਉਹਦੇ ਵਿੱਚ ਕੁਛ ਵੀ ਨਹੀਂ। ਇਹ ਤਾਂ ਪਿੱਟਦੀ ਪਿੱਟਦੀ ਜਦੋਂ ਬਾਹਰ ਆਈ, ਮੈਨੂੰ ਤਾਂ ਫੇਰ ਦੱਸਿਆ। ਉਹਦੀ ਤੈਨੂੰ ਫੋਨ ਕੀਤਾ, ਤੂੰ ਕਿਹੜਾ ਉਹਦੀ ਆ ਗਿਆ।
ਇਹ ਤਾਂ ਥਾਣਿਆਂ 'ਚ ਲੋੜ ਹੋਵੇ ਉੱਥੋਂ ਫੇਰ ਹੀ ਆਵੇ।
ਚੋਰੀ ਹੋ ਗਈ ਤੁਹਾਡੇ ਕਹਿਣ ਦਾ ਭਾਵ?
ਹੋ ਗਈ ਭਾਈ ਚੋਰੀ ਹੁਣ।
ਨਾ ਨਾ, ਅਸੀਂ ਹਲੇ ਪਿੰਡ 'ਚ ਢੋਲ ਲੈ ਕੇ ਵਜਾਉਂਦੇ ਆ, ਫੇਰ ਪਤਾ ਲੱਗੂ ਲੋਕਾਂ ਨੂੰ।
ਇੱਧਰ ਉੱਧਰ ਦੇਖ ਲਓ ਕਿਤੇ ਇੱਥੇ ਹੀ ਨਾ ਕਰਤਾ ਹੋਵੇ ਆਸੇ ਪਾਸੇ ਆਪ ਹੀ, ਤੁਹਾਡੇ ਹੱਥ ਤਾਂ ਨਹੀਂ ਚੱਲਣੀ ਰਹਿੰਦੇ।
ਹਾਂ, ਕਾਹਨੂੰ ਨਿਚਲੇ ਰਹਿੰਦੇ ਹੈਗੇ।
ਰਮਨ, ਕੀ ਕਰੀ ਜਾਂਦੇ ਹੋ?
ਕੁਛ ਨਹੀਂ, ਆ ਜਾਓ ਭੈਣੇ।
ਹਾਂ, ਉਹ ਮੈਂ ਤਾਂ ਸਬਜ਼ੀ ਜੀ ਲੈਣ ਆਈ ਸੀ ਤੇਰੇ ਕੋਲੋਂ।
ਸਬਜ਼ੀ?
ਹਾਂ।
ਅਸੀਂ ਤਾਂ ਬਾਜ਼ਾਰੋਂ ਲਿਆਉਂਦੇ ਹੁੰਦੇ, ਗਏ ਨਹੀਂ ਹਲੇ ਤਾਂ ਇਹ ਲੈਣ।
ਤੇ ਉਹ ਤੁਹਾਡਾ ਸੀਰੀ ਤਾਂ ਤੋੜੀ ਜਾਂਦਾ ਸੀ, ਮੈਂ ਕਿਹਾ ਚੱਲ ਘਰੇ ਹੀ ਲੈ ਕੇ ਗਿਆ ਹੋਊ, ਦੇ ਦੇ ਕੁੜੇ ਚਾਰ ਗਾਜਰਾਂ।
ਆ ਸੁਣ ਲਓ। ਪਤਾ ਲੱਗ ਗਿਆ ਹੁਣ?
ਕੀ ਗੱਲ ਹੋ ਗਈ?
ਨੀ ਭੈਣੇ, ਹੋਣਾ ਕੀ ਹੈ, ਆ ਜਿਹੜਾ ਰੱਖਿਆ ਇਹਨਾਂ ਨੇ ਸੀਰੀ, ਮੈਨੂੰ ਤਾਂ ਉਹ ਪਹਿਲੀ ਲੱਗਦਾ ਸੀ ਚੋਰ ਜੇ ਮੂੰਹੋਂ।
ਸਬਜ਼ੀ ਤਾਂ
ਅੱਛਾ।
ਆ ਉੱਤੋਂ ਰਹਿੰਦਾ, ਹੁਣ ਚੋਰੀ ਹੋ ਗਈ।
ਚੋਰੀ ਹੋ ਗਈ ਭਾਈ।
ਘਰੇ ਤਾਂ ਕਦੇ ਸਬਜ਼ੀ ਲਿਆਂਦੀ ਨਹੀਂ ਉਹਨੇ ਨਾ ਖੇਤ ਕਿਸ।
ਕੀ ਚੋਰੀ ਹੋ ਗਿਆ ਭੈਣੇ?
ਸਿਉਣਾ ਚੱਕਿਆ ਗਿਆ, ਸਾਰਾ ਸਿਉਣਾ ਕੱਢਿਆ ਗਿਆ ਸਾਡਾ ਤਾਂ ਘਰੋਂ
ਸਾਰਾ ਸਿਉਣਾ ਚੋਰੀ ਹੋ ਗਿਆ।
ਹਾਏ,
ਸੈੱਟ।
ਹੁਣ ਐ ਨਹੀਂ ਪਤਾ ਵੀ ਲੈ ਕੇ ਕਿੱਥੇ ਗਿਆ।
ਓਏ
ਲੈ ਭੈਣੇ, ਤੁਸੀਂ ਧਿਆਨ ਰੱਖਿਆ ਕਰੋ, ਦੱਸ ਤੁਸੀਂ ਜਿੰਦੇ ਕੁੰਜੇ ਲਾਏ ਹੀ ਨਹੀਂ।
ਬਥੇਰਾ ਕੁਛ
ਆਪਾਂ ਜਦੋਂ ਦੇਖੇ ਨਹੀਂ ਰਮਣੇ ਵੀ ਇਲਜ਼ਾਮ ਕਿਉਂ ਲਾਈ ਜਾਂਦੇ ਆ? ਤੁਸੀਂ ਘਰੇ ਤਾਂ ਦੇਖ ਲਓ ਸਮਾਰ ਕੇ।
ਆ ਤਾਂ ਸਬੂਤ ਬੈਠਾ ਹੁਣ ਵੀ ਸਬਜ਼ੀ ਉੱਥੋਂ ਖੇਤੋਂ ਤੋੜ ਲਿਆਇਆ, ਘਰੇ ਤਾਂ ਹਲੇ ਪਹੁੰਚੀ ਨਹੀਂ, 2 ਦਿਨ ਹੋ ਗਏ।
ਲੈ ਭਾਈ, ਇਹ ਤਾਂ ਮਾੜੀ ਗੱਲ ਆ ਗਈ ਉਹਦੀ, ਦੱਸ।
ਤੂੰ ਕਹਿੰਦਾ ਰੱਸਾ, ਤੂੰ ਗੱਲ ਤੇ ਜਮੇ ਹੀ ਨਹੀਂ ਸਾਡੀ ਤੇ ਵਿਸ਼ਵਾਸ ਕਰਦਾ ਭਾਈ, ਜਮੇ ਹੀ ਨਹੀਂ ਸੁਣਦਾ ਸਾਡੀ ਗੱਲ ਤੂੰ।
ਓਏ ਬੰਦਾ ਇਹੋ ਜਿਹਾ ਹੈ ਨਹੀਂ ਉਹ ਜਿਵੇਂ ਤੁਸੀਂ ਕਹੀ ਜਾਂਦੇ ਹੋ।
ਨਾ ਫਿਰ ਹੁਣ ਅਸੀਂ ਝੂਠਾ ਇਲਜ਼ਾਮ ਲਾਉਂਦੇ ਆ? ਅਸੀਂ ਸਿਉਣਾ ਆਸੇ ਪਾਸੇ ਕਰਤਾ ਹੂ।
ਮੇਰੀ ਗੱਲ ਸੁਣ ਲੈ ਭਾਈ, ਥਾਣੇ ਰਪਟ ਕਰ ਉੱਥੇ ਆਪ।
ਆ ਪੈਸਾ ਸੋਨਾ ਤਾਂ ਭੈਣੇ ਚੰਗਿਆਂ ਚੰਗਿਆਂ ਦੀ ਮੱਤ ਮਾਰ ਦਿੰਦਾ ਹੈ ਤਾਂ।
ਹਾਂ ਹਾਂ, ਨਾ ਉੱਥੇ ਆਪੇ ਲੱਗ ਜੂ ਪਤਾ ਸਾਡੇ ਚ ਸਿਉਣਾ ਕਿ ਕਿਹਦੇ ਚ ਹੈਗਾ।
ਆ ਹੁਣ ਤਾਂ ਸਬੂਤ ਬੈਠਾ ਵੀ ਗਾਜਰਾਂ ਤੋੜਦੇ ਅੱਖੀ ਦੇਖਿਆ ਹੋਏ ਨੇ ਤਾਂ ਹੁਣ।
ਆਉਣ ਦੇ ਕੋਈ ਨਾ, ਮੈਂ ਕਰਦਾ ਰਾਫਟ।
ਚੱਲ ਭੈਣੇ, ਤੁਸੀਂ ਆਪਦਾ ਨਾ ਧਿਆਨ ਰੱਖੋ ਤੇ ਆਪਦਾ ਭਾਲ ਕਰੋ ਹਨਾ, ਕਿਹੜਾ ਇੰਨਾ
ਹਾਂ ਭੈਣੇ, ਕੋਈ ਨਾ,
ਨਹੀਂ ਗੱਲਾਂ
ਮਹਿੰਗਾ ਹੋਇਆ ਵਾ ਸੋਨਾ ਤਾਂ।
ਉਹੀ ਤਾਂ ਗੱਲ ਆ।
ਚੱਲ ਚੰਗਾ ਫਿਰ, ਮੈਂ ਜਾਂਦੀ ਆ।
ਚੰਗਾ ਭੈਣੇ, ਚੰਗਾ।
ਹੈਂ।
ਸਬਜ਼ੀ ਆਪਾਂ ਬਾਜ਼ਾਰੋਂ ਲਿਆਈ ਜਾਂਦੇ ਆ, ਇਹ ਘਰੇ ਲਈ ਜਾਂਦਾ ਗਾ।
ਨਾ ਤੂੰ ਹੀ ਦੇਖ ਲੈ ਹੁਣ।
ਫਿਰ ਇੱਥੇ ਚੋਰੀ ਤਾਂ ਛੋਟੀ ਵੀ ਤੇ ਵੱਡੀ ਵੀ, ਤੂੰ ਆਪ ਹੀ ਦੇਖ ਲੈ ਫਿਰ, ਅਸੀਂ ਕਿਹੜਾ ਗੱਪ ਮਾਰਦੇ ਆ।
ਹਾਂ,
ਚੱਲ ਮੈਂ ਕਰਦਾ ਗੱਲ।
ਨਾ ਤੂੰ ਕਾਹਨੂੰ ਹਲੇ ਕੁਛ ਕਰਨਾ, ਜਦੋਂ ਘਰ ਦਾ ਸਾਰਾ ਕੁਛ ਲੈ ਗਿਆ ਉਦੋਂ ਕੁਛ ਕਰੀ।
ਘਰ 'ਚ ਵੀ ਪੁੱਤ ਧਿਆਨ ਦੇਈਦਾ ਹੁੰਦਾ ਥੋੜਾ ਬਹੁਤਾ।
ਕੱਲਾ ਲੋਕਾਂ ਜੋਗਾ ਰਹਿ ਗਿਆ।
ਰੌਲਾ ਨਾ ਪਾਇਓ, ਪਹਿਲਾਂ ਉਹਨੂੰ ਘਰੇ ਆਉਣ ਦਿਓ, ਕੋਈ ਨਾ।
ਅਸੀਂ ਕਾਹਨੂੰ ਰੌਲਾ
ਕਰ ਪਤਾ ਭਾਈ, ਥਾਣੇ
ਕਿਤੇ ਪਹਿਲਾਂ ਹੀ ਆਸੇ
ਪਾਉਣਾ?
ਰਪਟ ਕਰ,
ਪਾਸੇ ਹੋ ਜੇ ਉਹ। ਮੈਂ ਕਰਦਾ ਰਪਟ, ਚੰਗਾ।
ਰਪਟ ਕਰਕੇ ਆ।
ਆ ਦੇਖ ਲੈ, ਹਲੇ ਵੀ ਨਹੀਂ ਸੁਣਦਾ।
ਹਜੇ ਵੀ ਉਹਦੇ ਕੋਈ ਕਰਾਈ ਜਾਂਦਾ, ਪਤਾ ਨਹੀਂ ਕੀ ਸਿਰ 'ਚ ਪਾਇਆ ਗਾ।
ਇਹੋ ਜਿਹਾ ਲੋਕਾਂ ਦੀਆਂ ਗੱਲਾਂ ਸੁਣਦਾ ਹੋਊ ਜਦੋਂ ਬੰਦਾ ਘਰੇ ਨਹੀਂ ਸੁਣ ਸਕਦਾ ਗਾ।
ਇੰਨਾ ਵੀ ਵਿਸ਼ਵਾਸ ਬੰਦੇ ਨੇ ਕੀ ਆਖ ਵੀ ਦੂਜੇ ਤੇ ਹੀ ਕਰਨਾ, ਘਰ ਦੇ ਮੈਂਬਰਾਂ ਤੇ ਕਰਨਾ ਹੀ ਨਹੀਂ।
1.5 ਲੱਖ ਨੂੰ ਸਿਆਉਣਾ ਹੋਇਆ ਪਿਆ, 5-6 ਤੋਲੇ ਸੀਗੇ, ਉਹ ਤਾਂ ਲੈ ਕੇ ਤਿੱਤਰ ਹੋ ਗਿਆ ਹੋਊਗਾ।
ਕੋਈ ਨਾ, ਉਹ ਤਾਂ ਨਿਕਲ ਆਉਣਗੇ ਵੀ ਕਿਹਦੇ ਚ ਹੈਗੇ।
ਰੋਟੀ ਖਾ ਕੇ ਨਾ ਮੋਟਰ ਤੇ ਜਾਵਾਂਗੇ। ਉਹ ਮੱਝਾਂ ਵੀ ਉਵੇਂ ਖੜੀਆਂ, ਪਾਣੀ ਪਿਆਇਆ ਨਹੀਂ ਲੱਗਦਾ ਹਨਾ। ਚੱਲ ਨਾਲੇ ਮੈਂ ਪਾਣੀ ਪਿਆ ਦੇਣਾ, ਮੈਂ ਰੋਟੀ ਖਾ ਕੇ ਜਾਣਾ। ਉਹ ਭਾਈ ਆ ਰੋਟੀ ਪਾਇਓ।
ਨਾ ਰੋਟੀ ਨਾ ਤੈਨੂੰ ਹੋਰ ਚੂਰੀ ਨਾ ਕੁੱਟਦਾ ਹੁਣ।
ਉਹ ਭਾਈ ਮੈਂ ਮੋਟਰ ਤੇ ਜਾਣਾ, ਪਾਣੀ ਛੱਡਿਆ ਵਾ।
ਆਹੋ ਪਤਾ ਹੀ ਆ ਮੈਨੂੰ ਕਿਹੜੀ ਮੋਟਰ ਤੇ ਰਹਿਣਾ ਤੂੰ।
ਕਿਉਂ ਭਾਈ?
ਨਾ ਗਾਜਰਾਂ ਕਿੱਧਰ ਗਈਆਂ?
ਉਹ ਗਾਜਰਾਂ ਤਾਂ ਮੈਂ ਘਰੇ ਲੈ ਗਿਆ ਸੀ।
ਤੇ ਸਾਡਾ ਸੋਨਾ?
ਕਿਹੜਾ ਸਿਉਣਾ?
ਦੇਖ ਨਾਲੇ ਚੋਰ ਨਾਲੇ ਚਤਰਾਈਆਂ।
ਦੇਖ ਲਾ, ਦੇਖ ਲਾ ਭਾਬੀ,
ਉਹ ਮੈਨੂੰ ਨਹੀਂ ਤੁਹਾਡੇ ਸਿਉਣੇ ਦਾ ਪਤਾ ਭਾਈ।
ਗਾਜਰਾਂ ਤਾਂ ਪਤਾ ਨਾ ਵੀ ਘਰੇ ਲੈ ਗਿਆ।
ਹਾਂ, ਮੈਂ ਗਾਜਰਾਂ ਰਸਤਾ ਵੀ ਲੈ ਗਿਆ ਮੈਂ ਘਰੇ।
ਸੋਨਾ ਵੀ ਦੱਸ ਦੇ ਕਿੱਥੇ ਲਗਿਆ।
ਨਾ ਕੀ ਗੱਲ, ਇੱਥੇ ਕਿਉਂ ਨਹੀਂ ਆਉਂਦੀਆਂ ਗਾਜਰਾਂ? ਘਰੇ ਤਾਂ ਅਸੀਂ ਮੁੱਲ ਲੈ ਕੇ ਸਬਜ਼ੀ ਬਣਾਉਂਦੇ ਆਂਗੇ।
ਉਹ ਭਾਈ ਥੋੜੀਆਂ ਜਿਹੀਆਂ ਸੀਗੀਆਂ, ਮੈਂ ਕਿਹਾ ਚੱਲ ਧਰ ਲਾਂਗੇ ਚੱਲ।
ਦੇਖ ਲਾ ਭਾਬੀ, ਦੇਖ ਲਾ, ਚੋਰੀ ਤਾਂ ਕਰੇ ਮੈਂ ਨਹੀਂ ਕੀਤੀ, ਨਾਲੇ ਮੈਂ ਇਹਨਾਂ ਨਸ਼ਾ ਕਰਦਾਗਾ, ਇਸੇ ਨੇ ਕਰਿਆ ਸਾਰਾ ਕੁਛ।
ਤੇਰੇ ਨਾਲ ਤਾਂ ਇਹੀ ਚੰਗਾ ਗਾ, ਕਦੇ ਘਰੋਂ ਚੀਜ਼ ਚੱਕ ਕੇ ਨਹੀਂ ਵੇਚੀ ਇਹਨੇ।
ਉਹ ਭਾਈ ਤੁਸੀਂ ਰੋਟੀ ਫੜਾਉਣੀ ਫੜਾ ਦਿਓ, ਬਹਾਨੇ ਦੇ ਕੋ ਮਾਰੀ ਜਾਂਦੇ ਹੋ, ਸਿਉਣੇ ਦੇ ਕਿਤੇ ਹੋ ਲਾਤਾ।
ਬਹਾਨੇ ਨਹੀਂ ਮਾਰਦੇ ਉਹ ਹਾਂ,
ਮੈਂ ਤਾਂ ਤੇਰੇ ਬਾਈ ਨੂੰ ਪਹਿਲੀ ਕਹਿੰਦੀ ਸੀ ਵੀ ਇਹਦੀ ਸ਼ਕਲ ਹੈ ਨਹੀਂ ਕੰਮ ਕਰਨ ਵਾਲੀ, ਪਹਿਲਾਂ ਹੀ ਚੋਰ ਜਾ ਲੱਗਦਾ ਮੈਨੂੰ ਤਾਂ ਸ਼ਕਲ ਤੋਂ।
ਉਹ ਸਾਡੇ ਵਾਲੇ ਮੈਂਬਰ ਦੀ ਮੱਤ ਮਾਰੀ ਜਿਹੜਾ ਤੈਨੂੰ ਰੱਖ ਲਿਆ ਅੱਧ ਖੜੇ ਬੁੜੇ ਜਿਹੇ ਨੂੰ। ਤੈਥੋਂ ਕੀ ਕਰਾਉਣਾ ਸੀ ਅਸੀਂ? ਤੂੰ ਤਾਂ ਮੰਨੇਗਾ ਪੁੱਤ, ਕੋਈ ਗੱਲ ਨਹੀਂ।
ਉਹਦਾ ਮਿੰਨਤਾਂ ਕਰਦੇ ਸੀ, ਬੰਦਾ ਨਹੀਂ ਥਾਉਂਦਾ ਸੀ ਤੁਹਾਨੂੰ।
ਮਿਹਨਤ ਤਾਂ ਹੁਣ ਤੂੰ ਕਰੇਗਾ ਨਾ ਜਦੋਂ ਸੋਨਾ ਨਿਕਲਿਆ ਤੇਰੇ ਕੋਲੋਂ।
ਜਦੋਂ ਮੈਂ ਕਰੀ ਨਹੀਂ ਚੋਰੀ, ਕਾਹਦੀ ਮਿੰਨਤਾਂ ਕਰੂੰ ਮੈਂ?
ਆਹੋ ਜੇ ਆ ਸਾਨੂੰ ਗਾਜਰਾਂ ਦਾ ਨਾਂ ਸਾਡੀ ਗੁਆਂਢਣ ਦੱਸਦੀ, ਤੂੰ ਤਾਂ ਉਹ ਵੀ ਕਹਿ ਦਿੰਦਾ ਵੀ ਮੈਂ ਤਾਂ ਗਾਜਰਾਂ ਵੀ ਨਹੀਂ ਲੈ ਕੇ ਗਿਆ। ਉਹ ਤਾਂ ਸ਼ੁਕਰ ਕਰੋ ਮੰਗਣ ਆ ਗਈ, ਕਹਿੰਦੀ ਮੈਂ ਤੋੜਦਾ ਦੇਖਿਆਗਾ।
ਹੋਰ
ਉਹ ਭਾਈ ਅੱਖੀ ਦੇਖ ਕੇ ਚੀਜ਼ ਮੇਰਾ ਹੋਣੀ ਕਰੀਦਾ, ਯਕੀਨ ਨਹੀਂ ਕਰੀਦਾ।
ਅੱਖੀਂ ਹੀ ਦੇਖਿਆ ਭਾਈ ਉਹਨੇ।
ਚੰਗਾ ਭਾਈ, ਜਦੋਂ ਸਿਉਣਾ ਚੱਕਿਆ ਮੈਨੂੰ ਥਾਣੇ 'ਚ ਫੜਾ ਦਿਓ ਚਾਹੇ।
ਥਾਣੇ ਤਾਂ ਫੜਾਵਾਂਗੇ।
ਫੜਾਵਾਂਗੇ
ਲੈ
ਹਾਂ
ਫੜਾਵਾਂਗੇ।
ਗੱਲਾਂ ਦੇਖ ਕਿਵੇਂ ਬੋਲਦਾਗਾ।
ਹਾਂ, ਰੱਖਤਾ ਹੋਊ ਭਾਬੀ ਕਿਸੇ ਪਾਸੇ ਲੈ।
ਉਹ ਭਾਈ ਨਾ ਇਹੋ ਜਿਹਾ ਇਲਜ਼ਾਮ ਨਾ ਲਾਓ ਭਾਈ ਮੇਰੇ ਤੇ। ਜੇ ਮੈਨੂੰ ਹਟਾਉਣਾ ਮੈਨੂੰ ਸਿੱਧਾ ਹਟਾ ਦਿਓ ਭਾਈ। ਮੈਂ ਮਿਹਨਤ ਕਰਕੇ ਖਾਨਾ, ਐਵੇਂ ਬੁੱਢਾ ਸਰੀਰ ਆ ਮੇਰਾ, ਫਿਰ ਵੀ ਮੈਂ ਕੰਮ ਕਰਦਾ। ਆ ਚੋਰੀ ਵਾਲਾ ਇਲਜ਼ਾਮ ਨਾ ਲਾਓ ਮੇਰੇ ਤੇ, ਸਿੱਧਾ ਤੁਸੀਂ ਜਵਾਬ ਦੇ ਦਿਓ, ਕੰਮ ਨੂੰ ਨਹੀਂ ਰੱਖਣਾ ਸੀ, ਚੋਰੀ ਦਾ ਇਲਜ਼ਾਮ ਲਾਉਂਦੇ ਹੋ। ਆਹ ਗੱਲ ਤਾਂ ਸੁਣੀ ਨਹੀਂ ਸੀ ਵੀ ਜੇ ਤੁਸੀਂ ਬੰਦੇ ਨੂੰ ਹਟਾਉਣਾ ਸਿੱਧਾ ਹਟਾ ਦਿਓ, ਆਹ ਚੋਰੀ ਦਾ ਇਲਜ਼ਾਮ ਤਾਂ ਨਾ ਲਾਓ। ਮੇਰਾ ਪਿੰਡ 'ਚ ਵੀ ਰਿਕਾਰਡ ਖਰਾਬ ਕਰੋਗੇ ਵੀ ਉਹਨਾਂ ਦੇ ਸੀਰੀ ਨੇ ਚੋਰੀ ਕਰ ਲਈ। ਮਾੜੀ ਗੱਲ ਹੈ, ਸਿੱਧਾ ਜਵਾਬ ਦੇ ਦਿਓ ਤੁਸੀਂ। ਚੱਲ ਮਣਾ ਮੈਂਬਰ ਨਾਲ ਕਰਦਾ ਗੱਲ, ਉਹਨੇ ਰੱਖਿਆ ਸੀ, ਬੁੜੀਆਂ ਤਾਂ ਬੋਲੀ ਜਾਂਦੀਆਂ ਹੁੰਦੀਆਂ।
ਮੈਂਬਰ ਨੂੰ ਤਾਂ ਦੱਸ ਕੇ ਚੋਰੀ ਕੀਤੀ ਇਹਨਾਂ ਉਹਨਾਂ ਦੇ ਘਰੇ।
ਉਹ ਪੁੱਤ ਤੂੰ ਵੀ ਯਾਰ ਉਹ ਬੁੜੀਆਂ ਦੀਆਂ ਗੱਲਾਂ 'ਚ ਆ ਗਿਆ।
ਬੁੜੀਆਂ ਦੀਆਂ ਗੱਲਾਂ ਜਿਵੇਂ ਉੱਦੇ ਦਾ ਆਇਆ ਹੁੰਦਾ ਨਾ, ਸਾਡੇ ਘਰੇ ਚੋਰੀ ਨਹੀਂ ਹੁੰਦੀ ਸੀ, ਜਿਹੜਾ ਨੁਕਸਾਨ ਹੋਇਆ ਇਹ।
ਹਾਂ ਅੱਛਾ, ਤੂੰ ਵੀ ਮੇਰੇ ਤੇ ਸ਼ੱਕ ਕਰਦਾ ਪੁੱਤ ਓਏ?
ਹਾਂ, ਤੇ ਸ਼ੱਕ ਹੋਰ ਸਾਡੇ ਘਰ 'ਚ ਅਸੀਂ ਚੋਰੀ ਕਰ ਲਈ।
ਉਹ ਪੁੱਤ ਤੇ ਮੈਂ ਸਮਝਾਂ ਵੀ ਗਾਜਰਾਂ ਮੈਂ ਜ਼ਰੂਰ ਲੈ ਕੇ ਗਿਆਗਾ, ਕਿਸੇ ਨੇ ਕਹਿਤਾ ਹੋਊ ਜਾ ਕੇ ਵੀ ਹਾਂ ਉਹਨੇ ਗਾਜਰਾਂ ਚੋਰੀ ਕਰ ਲਈਆਂ ਤਾਂ ਸਿਉਣਾ ਵੀ ਚੋਰੀ ਉਹਨੇ ਕਰ ਲਿਆ ਹੋਊ।
ਗਾਜਰਾਂ ਦਾ ਮੰਨ ਗਿਆ ਨਾ ਜਾਪਦੀ ਆਪ ਤੂੰ ਵੀ ਮੈਂ ਲੈ ਕੇ ਜਾਨਾ ਗਾ।
ਮੈਂ ਜਿਹੜੀ ਚੀਜ਼ ਲੈ ਕੇ ਗਿਆ ਕਹਿਣਾ ਮੈਂ।
ਬੱਲੇ ਉਹ ਤੇਰੇ, ਅਸੀਂ ਖਾਈਏ ਬਾਜ਼ਾਰ ਚੋਂ ਲਿਆ ਕੇ ਤੇ ਤੂੰ ਲੈ ਕੇ ਜਾ ਮੈਂ ਇੱਥੋਂ ਪੱਟ ਕੇ ਸਾਡੇ ਖੇਤੋਂ। ਮਾਲਕ ਅਸੀਂ ਖੇਤ ਦੇ, ਸਬਜ਼ੀ ਅਸੀਂ ਮੁੱਲ ਲੈਂਦੇ ਫਿਰੀਏ। ਹੈਂ
ਉਹ ਚੱਲ ਕੋਈ ਨਾ ਪੁੱਤ, ਇਹ ਤੋਂ ਬਾਅਦ ਨਹੀਂ ਲੈ ਜਾਂਦਾ।
ਲਿਜਾਂਦਾ ਨਾਲੇ ਨਾ। ਸਿਉਣਾ ਕਿੱਥੇ ਆ ਜਿਹੜਾ ਚੋਰੀ ਕਰਿਆ?
ਕਿਹੜਾ ਸਿਉਣਾ? ਉਹ ਪੁੱਤ ਨਹੀਂ ਕਰਿਆ ਮੈਂ ਚੋਰੀ।
ਬੱਲੇ ਉਹ ਤੇਰੇ, ਨਾਲੇ ਚੋਰੀ ਨਾਲੇ ਸੀਨਾ ਚੋਰੀ। ਓਏ ਮੰਨ ਜਾ, ਵਧੀਆ ਰਹੇਗਾ। ਪਟੇ ਪਏ ਨਾ ਜਦੋਂ ਉਹਨਾਂ ਨੇ ਮੁੱਦਾ ਕਰਕੇ ਲਾਈ ਨਾ ਤੇਰੇ ਤੇ ਤੌਣੀ, ਸਾਰਾ ਕੁਝ ਮੰਨ ਜਾਏਗਾ। ਬੰਦਿਆਂ ਨੂੰ ਦੱਸ ਦੇ ਕਿੱਥੇ ਰੱਖਿਆ ਹੈਗਾ, ਕਦੋਂ ਚੋਰੀ ਕਰਿਆ ਹੈਗਾ, ਬਚਤ ਰਹੀ ਜੂਗੀ। ਅਸੀਂ ਕਿਸੇ ਕੋਲ ਗੱਲ ਨਹੀਂ ਕਰਦੇ।
ਓਏ ਪੁੱਤ, ਜੇ ਮੈਂ ਚੋਰੀ ਕਰਨੀ ਹੁੰਦੀ ਮੈਨੂੰ ਕੰਮ ਕਰਨ ਦੀ ਕੀ ਲੋੜ ਸੀ? ਆ ਬੁੱਢੀ ਉਮਰੇ ਮੇਰੇ ਤਾਂ ਹੱਡ ਗਲੇ ਪਿਆ, ਮੈਂ ਫੇਰ ਵੀ ਇਮਾਨਦਾਰੀ ਦੀ ਰੋਟੀ ਖਾਨਾ। ਉਹ ਪੁੱਤ 3 ਸਾਲ ਤਾਂ ਮੈਂ ਉਹਨਾਂ ਦੇ ਲਾਤੇ, ਇਹੋ ਜਿਹਾ ਕੁਛ ਤਾਂ ਉਹਨਾਂ ਨੇ ਨਹੀਂ ਕਰਿਆ ਜਿਹੜਾ ਇਲਜ਼ਾਮ ਤੁਸੀਂ ਲਾਇਆ ਮੇਰੇ ਤੇ। ਪੁੱਤ ਨਸ਼ਾ ਬਹੁਤ ਕੁੱਤੀ ਚੀਜ਼ ਹੁੰਦੀ ਆ, ਤੂੰ ਤਾਂ ਇਕੱਲੇ ਸਿਉਣੇ ਨੂੰ ਰੋਣਾ, ਭਾਂਡੇ ਵਗ ਜਾਂਦੇ ਆ ਘਰ ਦੇ ਭਾਂਡੇ। ਮੇਰੇ ਨਾਲ ਤਾਂ ਬੀਤੀ ਵੀ ਹੈ, ਮੈਂ ਤੈਨੂੰ ਤਾਂ ਕਹਿਣਾ ਤੁਸੀਂ ਗੌਰ ਕਰੋ ਜੀ।
ਦਿਮਾਗ ਬੜਾ ਲਾਉਣਾ ਹਨਾ ਤੂੰ, ਸਮਝ ਗਿਆ ਮੈਂ ਤੂੰ ਕਿੱਥੋਂ ਬੋਲਦਾ। ਨਾਲੇ ਤਾਂ ਚੋਰੀ ਕਰ ਲਈ, ਨਾਲੇ ਸਾਡੇ ਘਰੇ ਲੜਾਈ ਪਵਾਈ ਜਾਂਦਾ, ਸਾਡੇ ਵਾਲੇ ਛੋਟੇ ਤੇ ਇਲਜ਼ਾਮ ਲਾਉਣਾ। ਮੈਂ ਮੰਨਦਾ ਨਸ਼ਾ ਪਤਾ ਕਰਦਾ ਉਹ, ਇਹਦਾ ਮਤਲਬ ਇਹ ਥੋੜ੍ਹਾ ਵੀ ਚੋਰੀਆਂ ਕਰਦਾ ਫਿਰਦਾ ਉਹ। ਖਾਨਦਾਨੀ ਬੰਦੇ ਆ ਅਸੀਂ, ਐਵੇਂ ਨਹੀਂ ਮੈਂ ਮੈਂਬਰ ਬਣਿਆ ਗਾ। ਕੱਲ੍ਹ ਦੀ ਭੂਤਨੀ ਸਿਵਿਆਂ ਚੱਦ ਲਾ ਕੇ 2 ਸਾਲ ਘਰ ਦਾ ਮਾਲਕ ਬਣਨ ਨੂੰ ਫਿਰਦਾ ਗਾ।
ਉਹ ਪੁੱਤ ਤੁਹਾਡੇ ਘਰ ਦਾ ਮਾਲਕ ਨਹੀਂ, ਮੈਂਬਰ ਜ਼ਰੂਰ ਆ, ਪਰ ਮੈਂ ਤੁਹਾਡਾ ਨੂਨ ਖਾਧਾ, ਹਰਾਮ ਨਹੀਂ ਕਰਦਾ। ਕੰਮ ਤੇ ਰੱਖਣਾ ਚਾਹੇ ਨਾ ਰੱਖੋ, ਮੈਂ ਤੁਹਾਡਾ ਕੰਮ ਕਰੂੰਗਾ ਕਿਉਂਕਿ ਮੈਂ ਤੁਹਾਥੋਂ ਪੈਸੇ ਲੈਤੇ ਆ।
ਓਏ ਮੈਨੂੰ ਦਲੀਲਾਂ ਨਾ ਦੇ, ਕੋਈ ਗੱਲ ਨਹੀਂ, ਤੂੰ ਖੜ੍ਹ ਜਾ 2 ਘੰਟੇ, ਆਉਂਦੇ ਆ ਮੁਲਾਜ਼ਮ, ਲੱਗ ਜੂ ਪਤਾ।
ਕੋਈ ਨਾ ਪੁੱਤ, ਸੱਚ ਦਾ ਸੱਚ ਹੀ ਰਹਿਣਾ।
ਤੂੰ ਤਾਂ ਤੋਤੇ ਵਾਂਗੂ ਬੋਲੇਗਾ, ਅਸੀਂ ਝੂਠੇ ਆ ਨਾ, ਤੂੰ ਇਕੱਲਾ ਹੀ ਸੱਚਾ ਆ ਗਿਆ।
ਕੋਈ ਗੱਲ ਨਹੀਂ ਪੁੱਤ।
ਕਰਕੇ ਚੋਰੀ ਦਲੀਲਾਂ ਦੇਖ ਕੇ ਮੈਂ ਦਿੰਦਾ ਗਾ।
ਹੇ ਸੱਚੇ ਪਾਤਸ਼ਾਹ, ਮੈਨੂੰ ਆਹ ਦਿਨ ਵੀ ਦਿਖਾਉਣੇ ਸੀ। ਚੋਰੀ ਦੇ ਇਲਜ਼ਾਮ ਵੀ ਲੱਗਣ ਲੱਗ ਗਏ ਹੁਣ ਤਾਂ ਗਰੀਬ ਤੇ। ਗਰੀਬ ਨੂੰ ਊਂ ਨਹੀਂ ਕੰਮ ਦਿੰਦੇ, ਇਲਜ਼ਾਮ ਲਾ ਕੇ ਕਹਿ ਜਾਂਦੇ ਵੀ ਵਗ ਜਾ ਹੁਣ। ਪਾਣੀ ਜਿਹਾ ਵੀ ਪਿਆਈ ਦੇਵਾਂ ਪਸ਼ੂਆਂ ਨੂੰ।
ਕਿੱਧਰ ਤਾਂ ਹੈ?
ਮੈਂ ਪਸ਼ੂ ਨੂੰ ਪਾਣੀ ਪਿਆਉਣਾ ਸੀ ਭਾਈ।
ਕੋਈ ਨਾ, ਤੈਨੂੰ ਸ਼ਰਮ ਆਉਂਦੀ ਨੀ ਮਾੜੀ ਮੋਟੀ?
ਕਿਉਂ ਭਾਈ?
ਇੰਨਾ ਕੁਛ ਕਰ ਗਿਆ ਤੂੰ, ਫੇਰ ਇਸੇ ਚੱਕ ਕੇ ਮੂੰਹ ਆਇਆ ਨਾ।
ਭਾਈ ਮੈਂ ਕੰਮ ਤਾਂ ਕਰ ਰਹੀ ਆ, ਸਾਲ ਦਾ ਪੂਰਾ ਕਰੂੰਗਾ ਹੁਣ ਔਖਾ ਸੌਖਾ।
ਉਹ ਬੱਸ ਕਰ, ਸਾਰਾ ਘਰ ਨਹੀਂ ਲਟਾਉਣਾ ਸੀ ਤੈਨੂੰ, ਕਰੂ ਇਹ ਸਾਲ ਔਖਾ ਸੌਖਾ ਪੂਰਾ।
ਤੁਸੀਂ ਤਾਂ ਇਲਜ਼ਾਮ ਲਾਈ ਜਾਂਦੇ ਹੋ। ਚੰਗਾ ਭਾਈ ਬੋਲੀ ਜਾਓ, ਤੁਸੀਂ ਤਾਂ ਬੋਲੀ ਜਾਣਾ।
ਬੋਲੀ ਜਾਣਾ ਨਾਲ ਹੋਰ।
ਕੀ ਗੱਲ ਹੋ ਗਈ?
ਉਹ ਮੈਂ ਤਾਂ ਪੁੱਤ ਪਾਣੀ ਪਿਆਉਣ ਆਇਆ ਸੀ ਪਸ਼ੂਆਂ ਨੂੰ ਯਾਰ।
ਨਾ ਹੁਣ ਹੱਲ ਕੀਤਾ ਨੀ ਕੋਈ ਇਹਦਾ?
ਹੱਲ ਕਰ ਲਿਆ, ਖੜ੍ਹ ਜਾ ਘੰਟਾ, ਆਉਂਦੇ ਆ ਮੁਲਾਜ਼ਮ, ਲੱਗ ਜੂ ਪਤਾ।
ਕਿਉਂ?
ਘੰਟਾ ਹੋਰ ਡਿੱਕੂ ਨਹੀਂ, ਮੈਂ ਤਾਰੇ ਪੇਕਿਆਂ ਨੂੰ ਫੋਨ ਕਰੂੰ ਵੀ ਆ ਜਾਓ ਇੱਥੇ।
ਸਾਡੇ ਘਰੇ ਹੀ ਕਰਦਾ ਤੂੰ, ਇੰਨਾ ਕੁਛ ਤਾਂ ਹੋ ਗਿਆ, ਫੇਰ ਆ ਗਿਆ ਮੂੰਹ ਚੱਕ ਕੇ।
ਉਹ ਯਾਰ ਪੁੱਤ ਮੈਂ ਤਾਂ ਸਾਲ ਪੂਰਾ ਕਰਨਾ, ਮੈਂ ਉਸ ਪੈਸੇ ਲੈਤੇ ਆ, ਮੈਂ ਉਹਨਾਂ ਚੋਂ ਨਹੀਂ ਜਿਹੜੇ ਪੈਸੇ ਲੈ ਕੇ ਮੁੜ ਕੇ ਆਉਂਦੇ ਨਹੀਂ।
ਕਿ ਕੋਈ ਹੋਰ ਚੀਜ਼ ਨਿਗਾਹ 'ਚ ਕਰੀ ਬੈਠਾਂਗਾ?
ਆਹੋ,
ਪਹਿਲਾਂ ਸਿਉਣਾ ਚੱਕ ਲਿਆ, ਸਬਜ਼ੀ ਵੇਚੀ ਜਾਂਦਾ, ਮੈਨੂੰ ਤਾਂ ਲੱਗਦਾ ਉੱਥੇ ਜਾਲ ਜਾ ਤੂੰ ਕਿਹੜੀ ਘਰੇ ਲੈ ਕੇ ਜਾਂਦਾ ਗਾ।
ਉਹ ਕੋਈ ਨਾ ਪੁੱਤ, ਜਿੰਨੇ ਮਰਜ਼ੀ ਇਲਜ਼ਾਮ ਲਾਈ ਚੱਲੋ, ਸੱਚ ਦਾ ਸੱਚ ਰਹਿਣਾ ਹੈ।
ਜਿੰਨੇ ਕੁ ਪੈਸੇ ਤੈਨੂੰ ਅਸੀਂ ਸਾਲ ਦੇ ਦਿੰਦੇ, ਉਦੋਂ ਦੁੱਗਣਾ ਤਾਂ ਤੂੰ ਸਾਡਾ ਸਿਉਣਾ ਚੱਕ ਕੇ ਲੈ ਗਿਆ, ਹਾਲੇ ਤੂੰ ਉਹ ਪੈਸਿਆਂ ਨੂੰ ਪੂਰੇ ਕਰੇਗਾ।
ਇਹ ਤਾਂ ਉੱਦੇ ਦੀਆਂ ਬਿਲਕਦੀਆਂ, ਜੇ ਮੈਂ ਇਹਨਾਂ ਦੀ ਗੱਲ ਤੇ ਯਕੀਨ ਕਰਿਆ ਹੁੰਦਾ ਨਾ, ਅੱਜ ਆਹ ਦਿਨ ਨਾ ਦੇਖਣਾ ਪੈਂਦਾ।
ਪੁੱਤ ਉਹਨਾਂ 'ਚ ਮੈਂ 2 ਲੱਖ 'ਚ ਸੀਗਾ, ਮੈਂ ਤੇਰੇ ਮੂੰਹ ਨੂੰ 1.5 ਲੱਖ 'ਚ ਆਇਆ, ਸਾਨ ਨਹੀਂ ਕਰਿਆ।
ਸਾਨ ਕਰਤਾ ਮੇਰੇ ਤੇ। ਤੇ ਜਿਹੜੇ ਊਂ ਲੈ ਗਿਆ ਕਿਤੇ 10 ਦੇ ਦੇ, ਕਿਤੇ 5 ਦੇ ਦੇ, ਉਹ ਯਾਦ ਨਹੀਂ?
ਉਹ ਯਾਦ ਨੇ ਜਿਹੜੇ ਫੜਿਆ ਮੇਰੇ ਯਾਦ ਆ ਉਹ ਤਾਂ।
ਕਰਨੀਆਂ ਚੋਰੀਆਂ ਤੇ
ਮੇਰੀ ਗੱਲ ਸੁਣ ਲਾ, ਮੈਨੂੰ ਤਾਂ ਲੋੜ ਨਹੀਂ ਕੋਈ ਇਹ ਤੋਂ ਕੰਮ ਕਰਾਉਂਦੀ। ਇੱਥੇ ਕੋਈ ਮੱਝ ਖੋਲ ਕੇ ਲੈ ਜੂ, 2.5 ਲੱਖ ਤੋਂ ਘੱਟ ਮੱਝ ਨਹੀਂ ਆਉਂਦੀ ਹੁਣ। ਮੈਨੂੰ ਨਹੀਂ ਇਹਦੀ ਲੋੜ ਹੈਗੀ, ਮੈਂ ਤਾਂ ਆਪੇ ਕਰ ਲੂ ਕੰਮ ਆਪਦਾ, ਤੂੰ ਤੋਰ ਦੇ ਇਹਨੂੰ ਬਸ।
ਸਾਡੀ ਮਿਹਨਤ ਦੀ ਕਮਾਈ ਤੂੰ ਮਿੰਟ 'ਚ ਰਾਖ ਬਣਾਤੀ। ਬਾਹਰ ਬਹਿ ਜਾ ਗੇਟ ਦੇ ਕੋਲੇ।
ਚੰਗਾ ਉਹ ਤੇਰਾ।
ਨਾ ਹੁਣ ਹੱਲ ਹੁੰਦਾ ਦਿੰਦਾ ਕਿ ਨਾ ਇਹਦਾ ਕੋਈ? ਮੈਨੂੰ ਤਾਂ ਵਿਆਹ ਵਰਗਾ ਲੱਗਣ ਲੱਗ ਗਿਆ।
ਕਿਉਂ ਭਾਈ, ਕੋਈ ਹੁੰਦਾ ਕਿਸੇ ਗੱਲ ਦਾ ਮੂੰਹ ਸਿਰ ਬਣਦਾ ਕਿ ਕਿਵੇਂ ਹੋਊਗਾ?
ਓਏ ਥਾਣੇ ਰਾਪਟ ਦੇ ਆਇਆ, ਫੋਨ ਕਰਤਾ ਮੈਂ ਐਸਐਚ ਨੂੰ, ਆਉਂਦੇ ਹੋਣਗੇ ਉਹ, ਸਾਰਾ ਕੁਝ ਮੰਨ ਜੂਗਾ ਹੁਣ।
ਇਹ ਨਹੀਂ ਮੰਮੀ ਕੋਈ ਹੱਲ ਕਰਦਾ, ਇਹ ਤਾਂ ਲੋਕਾਂ ਦੇ ਨਿਬੇੜਨ ਵਾਲਾ, ਆਪਦੇ ਘਰੇ ਪਿਆ ਝੱਜੂ ਨਹੀਂ ਤੋਂ ਨਿਬੜਦਾ।
ਮੇਰੀ ਮੇਰੀ ਗੱਲ ਸੁਣ ਲਾ, ਬਾਹਰ ਤਾਂ ਤੈਨੂੰ ਮੈਂਬਰ ਮੈਂਬਰ ਕਹਿੰਦੇ ਆ, ਘਰ ਦਾ ਤਾਂ ਇੱਥੋਂ ਕੋਈ ਗੱਲ ਦਾ ਨਿਮੇੜਾ ਨਹੀਂ ਹੁੰਦਾਗਾ।
ਉਹ ਡਾਂਗ ਮਾਰਾਂ ਉਹਦੇ ਹੁਣ ਮੈਂ ਸਿਰ 'ਚ, ਕਹਿ ਤਾਂ ਦਿੱਤਾ ਆਉਂਦੇ ਆ ਮੁਲਾਜ਼ਮ, ਜੇ ਨਿਗਾਹ
ਜਿਹੇ ਜਾਣੇ ਕੰਮ ਕੀਤਾ ਡਾਂਗਾਂ ਵਾਲਾ ਹੀ ਆ।
ਨਿਗਾਹ ਰੱਖੀ ਹੁੰਦੀ ਸੋਨਾ ਕਿਵੇਂ ਪਾਸੇ ਹੋ ਜਾਂਦਾ ਘਰੋਂ।
ਨਾ ਦੇਖ ਲਾ, ਅਸੀਂ
ਲੈ ਹਜੇ ਵੀ ਅਸੀਂ ਮਾੜੀਆਂ।
ਅਲਮਾਰੀਆਂ ਖੁੱਲੀਆਂ ਛੱਡ ਦਿੰਦੇ ਹੋ।
ਹੁਣ ਅਸੀਂ ਬੰਦੇ ਦੇ ਮਗਰ ਮਗਰ ਤੁਰੀਆਂ ਫਿਰੀਏ।
ਇੱਕ ਮਿੰਟ ਆ, ਸੁਨਿਆਰੇ ਦਾ ਫੋਨ ਕਿਵੇਂ ਆਈ ਜਾਂਦਾ। ਹੈਲੋ,
ਉਹ ਹੈਲੋ, ਕੀ ਹਾਲ ਆ, ਕਿੱਧਰ?
ਕੀ ਹਾਲ ਨੇ ਬਾਈ? ਅੱਜ ਕਿਵੇਂ ਯਾਦ ਕਰ ਲਿਆ?
ਉਹ ਯਾਦ ਤਾਂ ਮੈਂ ਤੈਨੂੰ ਤਾਂ ਕਰਿਆ ਸੀਗਾ, ਮੇਰੀ ਗੱਲ ਸੁਣ, ਤੁਹਾਡੇ ਘਰੇ ਚੋਰੀ ਸ਼ਿਕਾਰ ਤੇ ਨਹੀਂ ਹੋਈ ਕੋਈ ਓਏ?
ਚੋਰੀ ਯਾਰ ਸਾਡੇ, ਤੈਨੂੰ ਕਿਵੇਂ ਪਤਾ ਹੈਗਾ ਸਾਡੇ ਹੋਈ ਆ ਚੋਰੀ ਯਾਰ, ਸਿਉਣਾ ਜਾਂ ਚੋਰੀ ਹੋ ਗਿਆ।
ਸਿਉਣਾ ਚੋਰੀ ਹੋਇਆ ਹਨਾ?
ਹਾਂ
ਉਹ ਮੇਰੀ ਗੱਲ ਸੁਣ ਲਾ ਓਏ, ਓਏ ਤੁਹਾਡੇ ਜਵਾਕ ਜਿਹਦੀ ਗੌਰ ਕਰ ਲਾ, ਮੈਂ ਤੈਨੂੰ ਦੱਸਾਂ, ਉਹ ਤੇਰਾ 1.5 ਲੱਖ ਦਾ ਸਿਉਣਾ ਮੇਰੇ ਕੋਲੇ 2000 ਚ ਧਰ ਗਿਆ ਉਹ।
ਬਾਈ, ਮੈਂ ਤੈਨੂੰ 2000 ਰੁਪਇਆ ਦੇ ਦੇਣਾ, ਤੇਰਾ ਧੰਨਵਾਦ, ਤੂੰ ਦੱਸਤਾ ਯਾਰ, ਲਿਹਾਜ਼ ਰੱਖ ਲਈ।
ਓਏ ਤੇਰਾ ਸੋਨਾ ਕਿਤੇ ਨਹੀਂ ਜਾਂਦਾ, ਡੱਕਿਆ ਹੋਇਆ ਸੀਗਾ ਪੂਰਾ, ਪੈਰ ਨਹੀਂ ਸੀ ਕੱਢਦੇ ਇੱਥੇ। ਉਹਦਾ ਮੈਨੂੰ ਪਤਾ ਲੱਗ ਗਿਆ ਵੀ ਤੇਰਾ ਭਰਾ ਹੈਗਾ, ਆਪਣੀ ਪੁਰਾਣੀ ਲਿਆ ਜਾ। ਮੈਂ ਤੈਨੂੰ ਤਾਂ ਕਰਕੇ ਫੋਨ ਕਰਕੇ ਦੱਸਤਾ ਭਰਾਵਾ, ਆਪਦਾ ਸਿਉਣਾ ਲੈ ਜਾ ਕੇ ਮੇਰੇ ਕੋਲੋਂ।
ਓਏ ਭਰਾ ਤੇਰਾ ਬਾਈ ਬਹੁਤ ਬਹੁਤ ਧੰਨਵਾਦ, ਤੇਰੇ ਵਰਗੇ ਚੰਗੇ ਬੰਦਿਆਂ ਕਰਕੇ ਅੱਜ ਦੁਨੀਆ ਕਾਇਮ ਆ। ਤੇਰਾ ਯਾਰ ਕਿਵੇਂ ਧੰਨਵਾਦ ਕਰਾਂ ਮੈਂ?
ਓਏ ਕੋਈ ਗੱਲ ਨਹੀਂ, ਤੂੰ ਫੇਰ ਭਰਾ ਹੈਗਾ ਤੂੰ ਮੇਰਾ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਤੇਰਾ ਸਿਉਣਾ ਸੀਪ ਪਿਆ ਮੇਰੇ ਕੋਲੇ, ਜਦੋਂ ਮਰਜ਼ੀ ਲਈ ਆ ਕੇ।
ਕੋਈ ਨਾ ਬਾਈ, ਮੈਂ ਤੈਨੂੰ 2000 ਰੁਪਇਆ ਫੜਾ ਜੂੰ, ਨਾਲੇ ਤੇਰਾ ਧੰਨਵਾਦ ਕਰਕੇ ਜਾਊਂ, ਨਾਲੇ ਸਿਉਣਾ ਲੈ ਜਾਂਦਾ।
ਨਾ ਨਾ, ਕੋਈ ਨਾ, ਉਹਦੀ ਗੌਰ ਕਰ ਲਾ, ਉਹਦੇ ਛਿੱਤਰ ਪਰੇਡ ਕਰ ਸਮਾਰ ਕੇ ਉਹਦੇ।
ਠੀਕ ਹੈ ਬਾਈ, ਧੰਨਵਾਦ।
ਹਾਂ, ਚੰਗਾ।
ਕੀ ਮੂੰਹ ਦਿਖਾਵਾਂਗੇ ਲੋਕਾਂ ਨੂੰ?
ਅਸੀਂ ਤਾਂ ਉਹਨੂੰ ਬੋਲੀ ਜਾਂਦੇ ਸੀ,
ਹੋਰ ਪੂਜ ਲਓ ਉਹਨੂੰ। ਮੈਂ ਕਿੱਦੇ ਦਾ ਕਹਿੰਦਾ ਸੀਗਾ, ਉਹ ਸਿਆਣਾ ਬਿਆਣਾ ਬੰਦਾ, ਉਹ 'ਤੇ ਤੁਸੀਂ ਇਲਜ਼ਾਮ ਲਵਾਤਾ, ਮੈਥੋਂ ਵੀ ਕਿੰਨਾ ਕੁਛ ਕਹਾਤਾ ਉਹਨੂੰ, ਕਿੰਨੇ ਕਿੰਨੇ ਆਪਾਂ ਦੂਸ਼ਣ ਲਾਏ।
ਵਿਚਾਰੇ ਗਰੀਬ ਨੂੰ ਆਪਾਂ ਕੀ ਉਹ ਕਰਦੇ ਆ, ਕੀ ਮੂੰਹ ਦਿਖਾਵਾਂਗੇ? ਅਗਲਾ ਕਹਿੰਦਾ ਚੋਰ ਤਾਂ ਘਰੇ ਨਿਕਲਿਆ ਆ।
ਉਹ ਤਾਂ ਆਪ ਉਹਦੇ ਦਾ ਕਹੀ ਜਾਂਦਾ ਸੀ, ਤਾਇਆ ਤਾਂ ਉਹਦੇ ਦਾ ਵੀ ਕਹੀ ਜਾਂਦਾ ਸੀ, ਕਹਿੰਦਾ ਕਿ ਤੁਹਾਡੇ ਘਰੇ ਹੀ ਚੋਰ ਆ, ਆਪਾਂ ਨੀ ਤਾਏ ਦਾ ਯਕੀਨ ਕੀਤਾ।
ਤੁਹਾਡੀਆਂ ਕਰਤੂਤਾਂ ਕਰਕੇ ਹੋਇਆ ਇਹ। ਚਾਹ ਫੜਾ ਜਿਓ, ਰੋਟੀ ਫੜਾ ਦਿਓ, ਪਰੌਂਠੇ ਲਾਲਾ ਦਿੰਦੀ ਸੀ ਉਹਨੂੰ ਉਦੋਂ ਤਾਂ, ਕੰਮ ਨਾ ਕਹੋ ਕਿ ਇਹਨੂੰ ਚੜਾਤਾ ਨਾ ਚੰਦ।
ਮੈਨੂੰ ਕੀ ਪਤਾ ਸੀ, ਮੈਨੂੰ ਐ ਸੀ ਚੱਲ ਛੋਟਾ, ਹੁਣ ਛੋਟੇ ਤੋਂ ਥੋੜਾ ਨਾ ਕੰਮ ਕਰਾਉਣਾ।
ਰਮਣਾ ਤੁਹਾਡੀਆਂ ਗਲਤੀਆਂ ਨੇ ਜ਼ਿਆਦਾ ਇਹ, ਛੋਟਾ ਛੋਟਾ ਲਾ ਕੇ।
ਹੁਣ ਤੁਸੀਂ ਤਾਏ ਨੂੰ ਰੋਕੋ ਪਹਿਲਾਂ,
ਉਹਨੂੰ ਮੈਂ ਰੋਕਦਾਗਾ, ਕੋਈ ਨਾ ਉਹਨੂੰ ਵੜਨ ਦੇ ਕਰੇ, ਅੱਜ ਵਿੱਚ ਨਾ ਬੋਲਿਓ, ਬਣਾਉਣਾ ਰੇਲ ਉਹਦੀ ਮੈਂ।
ਵਿਚਾਰੇ ਨੂੰ ਗਰੀਬ ਬਿਮਾਰ ਕਰੀ ਜਾਂਦੇ ਆ, ਪਤਾ ਉਹਦੀ ਵਿਚਾਰੇ ਦੀ।
ਤਾਏ ਨੂੰ ਰੋਕੋ ਤੁਸੀਂ ਪਹਿਲਾਂ, ਫੇਰ ਦੇਖਦੇ ਆ। ਆ ਤਾਂ ਹੋਰ ਹੀ ਕੰਮ ਹੋ ਗਿਆ, ਘਰੇ ਹੀ ਚੋਰ ਬੈਠਾ, ਕੱਲ ਨੂੰ ਕੁਛ ਹੋਰ ਵੀ ਵੇਚੂ।
ਆ ਇਹਨਾਂ ਵਾਲਾ ਹੀ ਆਉਂਦਾ ਹਨਾ। ਘਰਦਿਆਂ ਨੂੰ ਤਾਂ ਆਇਆ ਮੇਰਾ ਲਾਡਲਾ ਪੁੱਤ ਆ ਛੋਟਾ।
ਓਏ ਕਿਉਂ ਤਾਇਆ?
ਠੀਕ ਹੈ ਪੁੱਤ?
ਠੀਕ ਹੈ।
ਉਹ ਮੈਂ ਤਾਂ ਠੀਕ ਆ ਪੁੱਤ, ਤੂੰ ਸੁਧਰ ਜਾ।
ਮੈਂ ਤਾਂ ਸੁਧਰ ਜੂ, ਸੋਨਾ ਦਾ ਦੇੜ ਕਿੱਥੇ ਐ?
ਉਹ ਸਿਉਣਾ ਦਾ ਪੁੱਤ ਤੈਨੂੰ ਹੀ ਪਤਾ, ਮੈਨੂੰ ਕੀ ਪੁੱਛਦਾ ਤੂੰ? ਵਗ ਜਾ, ਸੁਧਰ ਜਾ, ਤੂੰ ਚੰਗਾ ਰਹੇਗਾ।
ਕੋਈ ਨਹੀਂ, ਲੱਗ ਜੂ ਪਤਾ, ਕੋਈ ਨਹੀਂ।
ਉਹ ਪੁੱਤ ਕੋਈ ਨਾ, ਸਬੂਤ ਹੱਥ ਲੱਗ ਜਾਂਦੇ, ਘਰਦਿਆਂ ਨੂੰ ਵੀ ਪਤਾ ਲੱਗ ਜੂ ਕੌਣ ਸੱਚਾ ਤੇ ਕੌਣ ਝੂਠਾ।
ਓਏ ਓਏ ਤੂੰ ਵਗ ਜਾ, ਵਗ ਜਾ, ਉਹ ਵਗ ਜਾ, ਵਗ ਜਾ, ਵਗ ਜਾ, ਵਗ ਜਾ।
ਉਹ ਪੁੱਤ ਖੜਾ ਹੋ, ਤੂੰ ਤਾਂ ਮੇਰੇ ਨਾਲ ਇੰਨੀ ਮਾੜੀ ਕੀਤੀ ਆ, ਮੈਂ ਫੇਰ ਵੀ ਤੁਹਾਡਾ ਨਮਕ ਖਾਦਾ ਪੁੱਤ।
ਓਏ ਉਹ ਓਏ ਤੂੰ ਹੱਥ ਨਾ ਲਾ ਯਾਰ, ਵਗ ਜਾ।
ਚੱਲ ਹੁਣ ਘਰੇ ਛੱਡ ਕੇ ਆਵਾਂ। ਨਹੀਂ ਨਹੀਂ ਪੁੱਤ, ਤੂੰ ਡਿੱਗ ਪਏਗਾ।
ਐਡੇ ਕਸਮ।
ਆ ਜਾ ਆ ਜਾ।
ਓਏ ਛੱਡ ਦੇ ਯਾਰ ਤਾਇਆ ਮੈਨੂੰ ਤੂੰ ਯਾਰ।
ਉਹ ਪੁੱਤ ਤੇਰੇ ਪੈਰ ਤੇਰੇ ਖੜਦੇ ਨਹੀਂ, ਅਜੇ ਤੂੰ ਮੈਨੂੰ ਕਹਿਣਾ ਛੱਡ ਦੇ।
ਫਿਰ ਓਏ ਪਰੇ ਵਗ ਜਾ ਯਾਰ।
ਮਿੰਟੂ।
ਕਿਵੇਂ ਮੈਂਬਰ ਸਾਹਿਬ?
ਮੈਂਬਰ ਸਾਹਿਬ ਤਾਂ ਠੀਕ ਹੈ, ਤੂੰ ਕਿੱਥੇ ਮਿਲ ਗਿਆ ਤਾਇਆ ਇਹਨੂੰ?
ਉਹ ਮੈਂ ਤਾਂ ਪੁੱਤ ਰਸਤੇ 'ਚ ਜਾਂਦਾ ਸੀਗਾ।
ਅਸੀਂ ਤਾਂ ਤੈਨੂੰ ਲੈਣ ਆਉਂਦੇ ਸੀਗੇ, ਮੈਂ ਤੇ ਰਮਨ ਤਾਂ, ਨਾਲੇ ਮਾਂ ਮੇਰੀ।
ਕਿਉਂ ਪੁੱਤ, ਕੋਈ ਕਸਰ ਰਹਿੰਦੀ ਅਜੇ?
ਨਹੀਂ ਤਾਇਆ ਜੀ, ਗਲਤੀ ਹੋ ਗਈ, ਮੈਨੂੰ ਗਲਤਫਹਿਮੀ ਹੋ ਗਈ, ਸਾਨੂੰ ਪਤਾ ਲੱਗ ਗਿਆ।
ਓਏ ਤਾਇਆ ਤੂੰ ਜਾ।
ਚੁੱਪ ਕਰ ਓਏ, ਭਕਾਈ ਮਾਰਦਾਗਾ।
ਉਹ ਕੋਈ ਨਾ ਪੁੱਤ, ਮਾਰਨਾ।
ਸਾਰਾ ਕੁਝ ਤੇਰਾ ਕੀਤਾ ਕਰਾਇਆ, ਮੇਰੇ
ਨਾ ਮਾਰ।
ਉਹ ਪੁੱਤ,
ਇਹ ਤਾਂ
ਲਾਡ ਪਿਆਰ ਨੇ ਤੈਨੂੰ ਵਿਗਾੜਤਾ।
ਮੈਂ ਭਾਬੀ ਕੀ ਕੀਤਾ ਹੈ ਕਿ
ਚੋਰੀ ਕੁੱਟ ਦੇ ਇਹਨੂੰ, ਠੰਡ ਲੱਗ ਗਈ, ਹੀਟਰ ਲਾ ਕੇ ਨਿੱਘਾ ਕਰ ਦਿਓ।
ਮੈਂ ਤਾਂ ਕੰਬਲਾ ਛੱਟ ਪੈਣਾ ਵਾ ਯਾਰ।
ਸਾਨੂੰ ਕੀ ਪਤਾ ਸੀ, ਸਾਨੂੰ ਕੀ ਪਤਾ ਸੀ ਵੀ ਘਰੇ ਅਧਮੂਲ ਖੜਾ ਹੋਇਆ ਪਿਆਗਾ।
ਕੰਮ ਬਾਹਲਾ ਕਰਦਾ ਨਾ ਸਾਥੋਂ। ਤਾਇਆ ਹੋ ਗਈ ਗਲਤੀ, ਇਹ ਤਾਂ ਜਮਾਂ ਮੌਕੇ ਤੇ ਉਹਦਾ ਫੋਨ ਆ ਗਿਆ ਮੇਰੇ ਦੋਸਤ ਦਾ, ਸੁਨਿਆਰੇ ਦਾ, ਉਹਦੇ ਕੋਲ ਇਹ ਸਿਉਣਾ ਰੱਖਿਆ ਆ।
ਨਾ ਤੈਨੂੰ ਸ਼ਰਮ ਨਹੀਂ ਆਈ?
ਉਹ ਪੁੱਤ ਮੇਰੀ ਸੁਣ ਲੈ ਗੱਲ, ਮੈਂ ਗਰੀਬ ਜ਼ਰੂਰ ਆ, ਚੋਰ ਨਹੀਂ।
ਮੇਰੇ ਪੇਕਿਆਂ ਨੇ ਪਾਇਆ ਸੀ, ਮਸਾਂ ਬਣਾਇਆ ਸੀ।
ਮੇਰੇ
ਤਾਇਆ ਸਾਨੂੰ ਮਾਫ ਕਰ ਦਿਓ, ਸਾਥੋਂ ਬਹੁਤ ਵੱਡੀ ਗਲਤੀ ਹੋ ਗਈ।
ਤੂੰ ਮੈਨੂੰ ਦੱਸ ਦਿੰਦਾ।
ਮੈਂ ਵੀ ਵਧੀਆ ਜੱਟ ਜ਼ਿਮੀਂਦਾਰ ਸੀ, ਮੈਨੂੰ ਵੀ ਆ ਨਸ਼ੇ ਨਹੀਂ ਪੱਟਿਆ। ਮੇਰਾ ਵੀ ਮੁੰਡਾ ਸੀ ਇੱਕ, ਉਹ ਵੀ ਨਸ਼ੇ 'ਚ ਪੈ ਗਿਆ ਸੀ, ਮੇਰਾ ਸਾਰਾ ਕੁਝ ਵਿਕ ਗਿਆ ਸੀਗਾ, ਨਾਲੇ ਚਮਚੇ ਤੋਂ ਲੈ ਕੇ ਸਿਉਣੇ ਤੱਕ ਵਿਕ ਗਿਆ ਸੀ ਮੇਰਾ। ਤੁਹਾਨੂੰ ਮੈਂ ਤਾਈਓ ਪਿੱਟਦਾ ਸੀ ਭਾਈ, ਤੁਸੀਂ ਗੌਰ ਕਰੋ।
ਓਏ ਊਂ ਹੀ ਮਰੀ ਜਾਂਦਾ ਇਹ ਯਾਰ।
ਤੂੰ ਉਹ ਯਾਰ ਭਕਾਈ ਮਾਰਦਾ ਹਜੇ
ਚੱਲ ਬਸ।
ਨਾ ਪੁੱਤ, ਇਹਨੂੰ
ਹੈ,
ਕਾਹਨੂੰ ਮਾਰਦੇ ਹੋ ਤੁਸੀਂ?
ਆਏ ਨਹੀਂ ਨਸ਼ਾ ਛੱਡਿਆ ਜਾਣਾ ਇਹਦਾ, ਆਪਾਂ ਰਲ ਮਿਲ ਕੇ
ਇਹ ਕਿਉਂ ਬਾਈ ਕੁੱਟੀ ਜਾਂਦਾ ਇਹ ਮੈਂਬਰ?
ਪੈਰਾਂ ਤੇ ਭਾਰ ਨਹੀਂ ਆਉਂਦਾ।
ਛਡਾਵਾਂਗੇ ਨਸ਼ਾ।
ਤੁਹਾਡਾ ਚਮਲਾਇਆ ਪਿਆ ਰਮਨ, ਇਹ ਤੁਹਾਡੇ ਲਾਡ ਪਿਆਰ ਨੇ ਇਹਨੂੰ ਵਿਗਾੜਿਆ ਹੈਗਾ।
ਚਲੋ ਮੈਥੋਂ ਗਲਤੀ ਹੋਈ ਤਾਇਆ ਜੀ, ਮਾਫ ਕਰ ਦਿਓ।
ਹਰੇਕ ਗੱਲ 'ਚ ਪੜਦੇ ਰੱਖਦੀ ਤੂੰ ਇਹਦੇ ਮਾਂ, ਆਹ ਦੇਖ ਲਾ।
ਉਹ ਕੋਈ ਨਾ ਪੁੱਤ,
ਸਾਨੂੰ ਕੀ ਪਤਾ ਸੀ ਵੀ ਘਰੀ। ਚੱਲ ਆ ਜਾ, ਛੱਡ ਦੇ, ਛੱਡ ਦੇ ਭਾਈ, ਕੋਈ ਨਾ ਲੈ ਜਾਂਦੇ ਚੱਲ।
ਅੱਜ ਤੋਂ ਬਾਅਦ ਤਾਇਆ ਤੁਸੀਂ ਸਾਡੇ ਸੀਰੀ ਨਹੀਂ, ਤੁਸੀਂ ਸਾਡੇ ਘਰ ਦੇ ਮੈਂਬਰ ਬਣ ਕੇ ਹੀ ਰਹੋਗੇ।
ਸਾਡੇ ਸਾਡੇ ਯਾਰ ਮੈਨੂੰ ਛੱਡ।
ਕੋਈ ਨਾ ਭਾਈ।
ਆ ਜਾ ਤਾਇਆ, ਕੋਈ ਨਾ।
ਚੱਲ ਮੈਂ ਤਾਂ ਚੱਲੀ।